ਮਰਨ ਕਿਨਾਰੇ ਪਏ ਬੰਦੇ ਨੂੰ ਜ਼ਿੰਦਗੀ ਦੇਣ ਦੀ ਸਮਰੱਥਾ ਰੱਖਦਾ ਹੈ ਪੂਰਨ ਚੰਦਰੋਦੈ ਮਕਰਧਵਜ, ਮਤਲਬ ਕਿ ਸਿੱਧ ਮਕਰਧਵਜ। ਵੈਸੇ ਤਾਂ ਮੌਤ ਦਾ ਕੋਈ ਇਲਾਜ ਨਹੀਂ ਹੈਗਾ, ਪਰ ਅਗਰ ਸਿੱਧ ਮਕਰਧਵਜ ਇੱਕ ਰੱਤੀ, ਕਸਤੂਰੀ ਅੱਧੀ ਰੱਤੀ ਤੁਲਸੀ ਦੇ ਰਸ ਦੇ ਨਾਲ ਦੇ ਦਿੱਤੀ ਜਾਵੇ ਤਾਂ ਮਰਨ ਕਿਨਾਰੇ ਪਏ ਬੰਦੇ ਨੂੰ ਵੀ ਹੋਸ਼ ਆ ਜੂਗੀ, ਪਰ ਆਰਾਮ ਨਾਲ ਇੱਕ ਦੋ ਘੰਟੇ ਤੁਹਾਡੇ ਕੋਲ ਬੈਠ ਕੇ ਗੱਲਾਂ ਕਰਕੇ ਜਾਏਗਾ। ਪਿਛਲੀ ਵੀਡੀਓ ਦੇ ਵਿੱਚ ਮੈਂ ਅਬਰਕ ਬਸਮ ਦਾ ਜ਼ਿਕਰ ਕੀਤਾ ਸੀ, ਇਹ ਅਬਰਕ ਬਸਮ ਦੇ ਕਿੱਥੇ ਕਿੱਥੇ ਫਾਇਦੇ ਹੁੰਦੇ ਆ, ਕੀ ਕੀ ਅਨੁਪਾਨ ਹੁੰਦਾ ਹੈ, ਉਸ ਤੇ ਚਰਚਾ ਪਾਈ ਸੀ। ਅਬਰਕ ਬਸਮ ਦੀ ਤਰ੍ਹਾਂ ਸਿੱਧ ਮਕਰਧਵਜ ਵੀ ਇੱਕ ਇਹੋ ਜਿਹਾ ਰਸਾਇਣ ਹੈਗਾ ਜਿਸ ਦੇ ਬੇਸ਼ੁਮਾਰ ਫਾਇਦੇ ਹੈਗੇ ਆ। ਫਾਇਦੇ ਗਿਣਾਉਂਦਾ ਗਿਣਾਉਂਦਾ ਤੁਹਾਨੂੰ ਮੈਂ ਥੱਕ ਜਾਊਂਗਾ। ਇਸ ਦੇ ਮੇਨ ਮੇਨ ਫਾਇਦੇ ਕੀ ਕੀ ਹੈਗੇ ਆ, ਕਿੱਥੇ ਕਿੱਥੇ ਇਸ ਨੂੰ ਯੂਜ਼ ਕੀਤਾ ਜਾਂਦਾ ਹੈ, ਉਹ ਤੁਹਾਨੂੰ ਮੈਂ ਦੱਸਣ ਦੀ ਪੂਰੀ ਕੋਸ਼ਿਸ਼ ਕਰੂੰਗਾ। ਮਨੁੱਖੀ ਤਾਕਤ ਵਧਾਉਣ ਦੇ ਵਿੱਚ ਸਿੱਧ ਮਕਰਧਵਜ ਦਾ ਬਹੁਤ ਵੱਡਾ ਰੋਲ ਹੈਗਾ, ਚਾਹੇ ਮਰਦ ਹੈ ਚਾਹੇ ਔਰਤ ਹੈ। ਸਰੀਰਕ ਤੇ ਮਾਨਸਿਕ ਤਾਕਤ ਵਧਾਉਣ ਦੇ ਲਈ, ਦਿਲ ਨੂੰ ਤਾਕਤ ਦੇਣ ਦੇ ਲਈ, ਨਾੜੀ ਤੰਤਰ ਨੂੰ ਸਟਰੋਂਗ ਕਰਨ ਦੇ ਲਈ ਸਿੱਧ ਮਕਰਧਵਜ ਦਾ ਯੂਜ਼ ਹੁੰਦਾ ਹੈ। ਵੀਰਜ ਦੇ ਵਿੱਚ ਸ਼ੁਕਰਾਣੂਆਂ ਦੀ ਕਮੀ ਦੇ ਲਈ, ਬਲ ਪੈਦਾ ਕਰਨ ਦੇ ਲਈ, ਸਰੀਰ ਦੀ ਚੁਸਤੀ ਫੁਰਤੀ ਲਈ ਔਰ ਚਿਹਰੇ ਦੀ ਨਿਖਾਰ ਲਈ ਸਿੱਧ ਮਕਰਧਵਜ ਦਾ ਯੂਜ਼ ਬਹੁਤ ਜ਼ਿਆਦਾ ਹੁੰਦਾ ਹੈ। ਇਸ ਤੋਂ ਇਲਾਵਾ ਮਰਦਾਂ ਦੀ ਗੱਲ ਕਰੀਏ ਤਾਂ ਨਾ ਮਰਦੀ, ਮਤਲਬ ਕਿ ਲਿੰਗ ਦੇ ਵਿੱਚ ਢਿੱਲਾਪਨ ਦੀ ਸਮੱਸਿਆ ਜਾਂ ਸ਼ੀਘਰ ਪਤਨ ਦੀ ਸਮੱਸਿਆ ਤੇ ਵੀ ਸਿੱਧ ਮਕਰਧਵਜ ਦਾ ਬਹੁਤ ਵੱਡਾ ਰੋਲ ਹੈ। ਇਹ ਇਕੱਲੇ ਮਰਦਾਂ ਲਈ ਹੀ ਨਹੀਂ, ਬਲਕਿ ਬੱਚਿਆਂ ਨੂੰ ਵੀ ਇਸ ਦਾ ਸੇਵਨ ਕਰਵਾਇਆ ਜਾਂਦਾ ਹੈ ਔਰ ਔਰਤਾਂ ਤੇ ਬੁੱਢਿਆਂ ਨੂੰ ਵੀ ਇਸ ਦਾ ਸੇਵਨ ਜ਼ਰੂਰ ਕਰਵਾਉਣਾ ਚਾਹੀਦਾ ਹੈ। ਬੁਢਾਪੇ ਦੇ ਵਿੱਚ ਵਾਤ ਪ੍ਰਕਿਰਤੀ ਵਧਣ ਕਰਕੇ ਨਰਵਸ ਸਿਸਟਮ ਦਾ ਕਮਜ਼ੋਰ ਹੋ ਜਾਣਾ, ਮਤਲਬ ਕਿ ਨਾੜੀ ਤੰਤਰ ਦਾ ਕਮਜ਼ੋਰ ਹੋ ਜਾਣਾ, ਮਾਸਪੇਸ਼ੀਆਂ ਅਤੇ ਜੋੜਾਂ ਦੇ ਵਿੱਚ ਦਰਦ ਬਣੀ ਰਹਿਣੀ, ਤਾਂ ਉੱਥੇ ਵੀ ਸਿੱਧ ਮਕਰਧਵਜ ਦਾ ਸੇਵਨ ਕਰਵਾਇਆ ਜਾਂਦਾ ਹੈ। ਮੇਰੇ ਤਜਰਬੇ ਦੇ ਵਿੱਚ ਅਗਰ ਕੋਈ ਸਭ ਤੋਂ ਜ਼ਿਆਦਾ ਤੇਜ਼ੀ ਦੇ ਨਾਲ ਕੰਮ ਕਰਨ ਵਾਲੀ ਕੋਈ ਔਸ਼ਧੀ ਹੈਗੀ ਹੈ ਜੋ ਕਿ ਸਰੀਰ ਦੇ ਵਿੱਚ ਜਾਨ ਫੂਕ ਦੇਵੇ, ਕਮਜ਼ੋਰੀ ਨੂੰ ਖਤਮ ਕਰ ਦੇਵੇ, ਸਰੀਰ ਦੀ ਉਤੇਜਨਾ ਨੂੰ ਵਧਾਵੇ, ਤਾਂ ਸਿੱਧ ਮਕਰਧਵਜ ਤੋਂ ਉੱਪਰ ਕੋਈ ਵੀ ਚੀਜ਼ ਨਹੀਂ ਹੈ। ਜਿਹੜੇ ਲੋਕ ਬੁਢਾਪੇ ਦੇ ਵੱਲ ਕਾਫੀ ਤੇਜ਼ੀ ਵੱਲ ਜਾ ਰਹੇ ਆ, ਜਿਨ੍ਹਾਂ ਨੂੰ ਲੱਗਦਾ ਕਿ ਉਹਨਾਂ ਦੀ ਉਮਰ ਅਜੇ ਛੋਟੀ ਹੈ ਪਰ ਐ ਮਹਿਸੂਸ ਹੁੰਦਾ ਕਿ ਉਹਨਾਂ ਦੀ ਉਮਰ ਜ਼ਿਆਦਾ ਹੈਗੀ ਹੈ, ਮੂੰਹ ਦੇ ਉੱਪਰ ਝੁਰੜੀਆਂ ਆ ਚੁੱਕੀਆਂ, ਵਾਲ ਜਲਦੀ ਚਿੱਟੇ ਹੋ ਰਿਹਾ, ਤਾਂ ਉਹਨਾਂ ਨੂੰ ਵੀ ਸਿੱਧ ਮਕਰਧਵਜ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ। ਜਿਨ੍ਹਾਂ ਮਰਦਾਂ ਜਾਂ ਔਰਤਾਂ ਦੇ ਵਿੱਚ ਕਾਮ ਉਤੇਜਨਾ ਦੀ ਕਮੀ ਹੋ ਚੁੱਕੀ ਹੈ, ਮਤਲਬ ਕਿ ਸੰਭੋਗ ਕਰਨ ਦੀ ਇੱਛਾ ਖਤਮ ਹੋ ਚੁੱਕੀ ਹੈ, ਜਿਹਨੂੰ ਇੰਗਲਿਸ਼ ਦੇ ਵਿੱਚ ਲੋ ਲਿਬਿਡੋ ਕਹਿੰਦੇ ਆ, ਤਾਂ ਉਹਨਾਂ ਨੂੰ ਵੀ ਸਿੱਧ ਮਕਰਧਵਜ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ। ਇਸ ਦੇ ਸੇਵਨ ਕਰਨ ਦੇ ਨਾਲ ਸਰੀਰ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੀਟਾਣੂ ਜਾਂ ਜ਼ਹਿਰੀਲਾ ਮਾਦਾ ਜਿਹੜਾ ਹੁੰਦਾ ਉਹ ਬਿਲਕੁਲ ਵੀ ਨਹੀਂ ਠਹਿਰਦਾ। ਤੇਜ਼ੀ ਦੇ ਨਾਲ ਅਸਰਦਾਰਕ ਹੋਣ ਕਰਕੇ ਇਸ ਨੂੰ ਐਮਰਜੈਂਸੀ ਕੰਡੀਸ਼ਨ ਦੇ ਵਿੱਚ ਵੀ ਯੂਜ਼ ਕੀਤਾ ਜਾਂਦਾ ਹੈ। ਜਿਵੇਂ ਅਗਰ ਕਿਸੇ ਨੂੰ ਮਿਰਗੀ ਦਾ ਦੌਰਾ ਪੈ ਗਿਆ ਤਾਂ ਕਸਤੂਰੀ ਦੇ ਨਾਲ ਇਸ ਦਾ ਯੂਜ਼ ਕਰਵਾਉਣਾ ਚਾਹੀਦਾ ਹੈ, ਜਾਂ ਫਿਰ ਅਗਰ ਕਿਸੇ ਦਾ ਬੀਪੀ ਘਟ ਗਿਆ, ਖਾਸ ਕਰਕੇ ਇਹ ਸਮੱਸਿਆ ਔਰਤਾਂ ਦੇ ਵਿੱਚ ਹੁੰਦੀ ਹੈ, ਤਾਂ ਉੱਥੇ ਵੀ ਇਸ ਦਾ ਸੇਵਨ ਕਰਵਾਉਣ ਦੇ ਨਾਲ ਲੋ ਬੀਪੀ ਦੀ ਸਮੱਸਿਆ ਵੀ ਹਟ ਜਾਂਦੀ ਹੈ। ਜਿਹੜੇ ਡਾਕਟਰ ਇਹ ਕਹਿੰਦੇ ਆ ਕਿ ਆਯੁਰਵੇਦ ਦੇ ਵਿੱਚ ਐਮਰਜੈਂਸੀ ਵਾਲੀ ਕੋਈ ਵੀ ਦਵਾਈ ਨਹੀਂ ਹੁੰਦੀ, ਤਾਂ ਉਹਨਾਂ ਨੂੰ ਮੇਰੀ ਇਹ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ। ਸਿੱਧ ਮਕਰਧਵਜ ਦੇ ਹੋਰ ਵੀ ਅਨੇਕਾਂ ਹੀ ਫਾਇਦੇ ਹੈਗੇ ਆ। ਦਿਲ ਨੂੰ ਇਹ ਤਾਕਤ ਦਿੰਦੀ ਹੈ, ਸ਼ੀਘਰ ਪਤਨ ਦੀ ਸਮੱਸਿਆ ਤੇ ਬਹੁਤ ਵੱਡਾ ਰੋਲ ਹੈਗਾ, ਮਰਦਾਨਾ ਕਮਜ਼ੋਰੀ ਦੇ ਉੱਪਰ ਬਹੁਤ ਵੱਡਾ ਰੋਲ ਹੈਗਾ।
ਪਰ ਹਰ ਇੱਕ ਸਿੱਧ ਮਕਰਧਵਜ ਨੂੰ ਨਹੀਂ ਲੈ ਸਕਦਾ। ਕਿਸੇ ਚੰਗੇ ਵੈਦ, ਹਕੀਮ, ਡਾਕਟਰ ਦੀ ਦੇਖ ਰੇਖ ਦੇ ਵਿੱਚ ਹੀ ਇਸ ਦਾ ਸੇਵਨ ਕਰਵਾਉਣਾ ਚਾਹੀਦਾ ਹੈ। ਜਿਨ੍ਹਾਂ ਲੋਕਾਂ ਦਾ ਬੀਪੀ ਵੱਧਦਾ ਹੈ ਜਾਂ ਜਿਨ੍ਹਾਂ ਦੇ ਅੰਦਰ ਗਰਮੀ ਪਈ ਹੋਈ ਹੈ, ਜਿਨ੍ਹਾਂ ਔਰਤਾਂ ਨੂੰ ਲਕੋਰੀਆ ਦੀ ਸਮੱਸਿਆ ਹੈ, ਮਰਦਾਂ ਨੂੰ ਧਾਤ, ਨਾਈਟਫਾਲ, ਚਿਪਚਿਪਾ ਪਾਣੀ ਦੀ ਸਮੱਸਿਆ ਹੈਗੀ ਹੈ, ਤਾਂ ਉਹਨਾਂ ਨੂੰ ਸਿੱਧ ਮਕਰਧਵਜ ਯੂਜ਼ ਕਰਵਾਉਣ ਤੋਂ ਪਹਿਲਾਂ ਬਹੁਤ ਸਾਵਧਾਨੀ ਵਰਤਣੀ ਚਾਹੀਦੀ। ਸਿੱਧ ਮਕਰਧਵਜ ਦੀ ਜਿਹੜੀ ਡੋਜ਼ ਹੈਗੀ ਹੈ, ਅੱਧੀ ਰੱਤੀ ਤੋਂ ਲੈ ਕੇ ਇੱਕ ਰੱਤੀ ਤੱਕ ਹੈਗੀ ਹੈ। ਐਮਰਜੈਂਸੀ ਕੰਡੀਸ਼ਨ ਦੇ ਵਿੱਚ ਇੱਕ ਰੱਤੀ, ਔਰ ਅਗਰ ਆਪਾਂ ਇਸ ਨੂੰ ਲਗਾਤਾਰ ਯੂਜ਼ ਕਰਨਾ ਹੈ ਤਾਂ ਆਪਾਂ ਇਸ ਨੂੰ ਚਾਲੀ ਪੰਜਾਹ ਐਮ ਜੀ ਤੱਕ ਵੀ ਯੂਜ਼ ਕਰ ਸਕਦੇ ਹਾਂ। ਕੁਝ ਅਨੁਪਾਨ ਤੁਹਾਨੂੰ ਦੱਸਣਾ ਚਾਹੂੰਗਾ। ਅਗਰ ਕੋਈ ਬੰਦਾ ਮਰਨ ਕਿਨਾਰੇ ਪਿਆ ਹੋਇਆ ਹੈ, ਉਸ ਨੂੰ ਦਿਲ ਦਾ ਦੌਰਾ ਪੈ ਚੁੱਕਿਆ ਹੈ ਜਾਂ ਕੋਈ ਵੀ ਇਹੋ ਜਿਹੀ ਕੰਡੀਸ਼ਨ ਆ ਚੁੱਕੀ ਹੈ, ਐਮਰਜੈਂਸੀ ਕੰਡੀਸ਼ਨ, ਤਾਂ ਇਸ ਸਿਚੁਏਸ਼ਨ ਦੇ ਵਿੱਚ ਸਿੱਧ ਮਕਰਧਵਜ ਇੱਕ ਰੱਤੀ ਔਰ ਕਸਤੂਰੀ ਰੱਤੀ ਦਾ ਚੌਥਾ ਹਿੱਸਾ ਮਿਲਾ ਕੇ ਤੁਲਸੀ ਦੇ ਰਸ ਦੇ ਨਾਲ ਸੇਵਨ ਕਰਵਾਉਣ ਦੇ ਨਾਲ ਬੰਦੇ ਨੂੰ ਹੋਸ਼ ਆ ਜਾਂਦੀ ਹੈ। ਦਿਲ ਦੀ ਕਮਜ਼ੋਰੀ ਵਾਲੇ ਕੇਸਿਸ ਦੇ ਵਿੱਚ ਇਸ ਦਾ ਅਰਜੁਨ ਦੀ ਛਾਲ ਦੇ ਨਾਲ ਯੂਜ਼ ਕਰਵਾਉਣਾ ਚਾਹੀਦਾ ਹੈ। ਦਿਮਾਗ ਦੀ ਕਮਜ਼ੋਰੀ ਦੇ ਕੇਸਿਸ ਦੇ ਵਿੱਚ ਇਸ ਦਾ ਬ੍ਰਹਮੀ ਤੇ ਸ਼ੰਖ ਪੁਸ਼ਪੀ ਦੇ ਨਾਲ ਸੇਵਨ ਕਰਵਾਉਣਾ ਜ਼ਰੂਰੀ ਹੁੰਦਾ ਹੈ। ਮਰਦਾਨਾ ਕਮਜ਼ੋਰੀ ਦੇ ਪੁਰਾਣੇ ਕੇਸਿਸ ਦੇ ਵਿੱਚ ਇੱਕ ਪ੍ਰੋਪਰ ਨੁਸਖਾ ਲੈਣਾ ਚਾਹੀਦਾ, ਜਿਹਦੇ ਵਿੱਚ ਸਿੱਧ ਮਕਰਧਵਜ ਪਾਇਆ ਹੋਵੇ, ਸੋਨਾ ਭਸਮ, ਵੰਗ ਭਸਮ, ਅਤੁਲ ਸ਼ਕਤੀ ਦਾਤਾ ਯੋਗ, ਕੇਸਰ, ਅਕਰਕਰਾ ਇਰਾਨੀ, ਲੌਂਗ, ਜੈਫਲ, ਜਵਿਤਰੀ, ਐਦਾਂ ਦੀਆਂ ਔਸ਼ਧੀਆਂ ਦਾ ਮਿਸ਼ਰਣ ਹੋਵੇ। ਐਦਾਂ ਦੇ ਨੁਸਖੇ ਅਗਰ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਮੇਰੇ YouTube ਤੇ ਮੈਂ ਕਾਫੀ ਨੁਸਖੇ ਪਾਏ ਹੋਏ ਆ ਸਿੱਧ ਮਕਰਧਵਜ ਦੇ ਰਿਲੇਟਡ, ਉੱਥੇ ਤੁਸੀਂ ਮੇਰੀਆਂ ਵੀਡੀਓਜ਼ ਦੇਖ ਸਕਦੇ ਹੋ। ਬਾਕੀ ਇਹ ਸੀ ਸਿੱਧ ਮਕਰਧਵਜ ਬਾਰੇ। ਇਸ ਦੇ ਹੋਰ ਵੀ ਕਈ ਬੈਨੀਫਿਟਸ ਹੈਗੇ ਆ, ਸਾਰੇ ਬੈਨੀਫਿਟਸ ਨਹੀਂ ਦੱਸੇ ਜਾ ਸਕਦੇ। ਅਗਰ ਤੁਹਾਡਾ ਕੋਈ ਸਵਾਲ ਹੈਗਾ ਤਾਂ ਤੁਸੀਂ ਪੁੱਛ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਕੋਈ ਸਵਾਲ ਹੈਗਾ ਤਾਂ WhatsApp ਤੇ ਵੀ ਤੁਸੀਂ ਪੁੱਛ।